ਸਤਿ ਸ੍ਰੀ ਅਕਾਲ ਬਾਈ ਸਾਰਿਆਂ ਨੂੰ, ਤੇ ਦੋ ਵਾਰੀ ਸਤਿ ਸ੍ਰੀ ਅਕਾਲ, ਠੀਕ ਹੈ। ਸੌਰੀ ਯਾਰ, ਪਹਿਲਾਂ ਤਾਂ ਮੈਂ ਗੱਡੀ ਦੇ ਵਿੱਚ ਹੀ ਬੈਠ ਕੇ ਵੀਡੀਓ ਬਣਾ ਰਿਹਾ, ਪਰ ਮੈਂ ਨਾ ਤੁਹਾਤੋਂ ਕੁਝ ਸਵਾਲ ਪੁੱਛਣੇ ਆ ਸਾਰਿਆਂ ਤੋਂ ਹੀ, ਪੰਜਾਬੀਆਂ ਤੋਂ ਜਿੰਨੇ ਵੀ ਆਪਾਂ। ਤੇ ਪਲੀਜ਼ ਗਾਲਾਂ ਗੂਲਾਂ ਨਾ ਕੱਢਣ ਲੱਗ ਜਿਓ, ਤੂੰ ਇੱਦਾਂ ਬੋਲਿਆ ਫਲਾਨਾ ਧਮਕਾ ਨਾ, ਲਾਈਕ ਤਰਕ ਨਾਲ ਜਵਾਬ ਦਿਓ ਵੀ ਠੀਕ ਆ ਜਾਂ ਨਹੀਂ, ਹੈ ਨਾ। ਮਤਲਬ ਮੈਂ ਗੱਲ ਕਰਨੀ ਸੀਗੀ ਤੁਹਾਡੇ ਨਾਲ ਵੀ ਜਿੱਦਾਂ ਆਪਣਾ ਬਾਈ ਆਹ ਰਾਜਵੀਰ ￼ਜਵੰਦਾ, ਕੀ ਨਾਂ ਇਹਦਾ ਯਾਰ, ਸਿੰਗਰ ਨਹੀਂ ਜਿਹੜਾ ਅੱਜ ਕੱਲ੍ਹ, ਇਹਦਾ ਐਕਸੀਡੈਂਟ ਹੋਇਆ ਮੁੰਡੇ ਦਾ, ਹੈ ਨਾ। ਤੇ ਚਲੋ ਮਾੜੀ ਗੱਲ ਹੋਈ ਆ ਨਾ, ਬਹੁਤ ਮਾੜੀ ਗੱਲ ਹੋਈ ਵੀ ਮਤਲਬ ਇਹਦਾ ਐਕਸੀਡੈਂਟ ਨਹੀਂ ਹੋਣਾ ਚਾਹੀਦਾ ਸੀ, ਹੈ ਨਾ। ਮੈਂ ਕਹਿੰਦਾ ਕਿਸੇ ਦਾ ਵੀ ਨਹੀਂ ਐਕਸੀਡੈਂਟ ਹੋਣਾ ਚਾਹੀਦਾ ਵੀ ਯਾਰ, ਕੋਈ ਵੀ ਬੇਸ਼ੱਕ ਆਪਣਾ ਕੋਈ ਦੁਸ਼ਮਣ ਵੀ ਆ, ਕੋਈ ਵੀ ਆ, ਕਿਸੇ ਦਾ ਐਕਸੀਡੈਂਟ ਨਹੀਂ ਹੋਣਾ ਚਾਹੀਦਾ, ਕਿਉਂਕਿ ਸਾਰਿਆਂ ਦੇ ਪਿੱਛੇ ਵਿਚਾਰਿਆਂ ਦੇ ਫੈਮਲੀਆਂ ਹੁੰਦੀਆਂ, ਹਨਾ। ਪਰ ਗੱਲਬਾਤ ਤਾਂ ਇਹ ਆ ਨਾ ਵੀ ਯਾਰ ਰਾਜਵੀਰ ਖਰਬੰਦਾ ਵਾਸਤੇ ਤੇ ਸਾਰੇ ਅਰਦਾਸਾਂ ਕਰਦੇ ਆ, ਹਨਾ, ਸਾਰੇ ਕਰਦੇ ਆ ਨਾ। ਪਰ ਗੱਲ ਤੇ ਇਹ ਆ ਨਾ ਵੀ ਜੇ ਸਾਡੇ ਪਿੰਡ 'ਚ ਵੀ ਜਾਂ ਸਾਡੇ ਨੇੜੇ ਤੇੜੇ ਦੇ ਏਰੀਏ 'ਚ ਵੀ ਕਿਸੇ ਗਰੀਬ ਦਾ ਕੋਈ ਨੁਕਸਾਨ ਹੋ ਜੇ ਜਾਂ ਉਹਦਾ ਕੋਈ ਕਿਸੇ ਦਾ ਕੋਈ ਪੁੱਤ ਮਰ ਜੇ, ਕਿਸੇ ਦੀ ਕੋਈ ਕੁੜੀ ਮਰ ਜੇ, ਕੀ ਆਪਾਂ ਅਰਦਾਸਾਂ ਕਰਦੇ ਆ? ਨਹੀਂ ਨਾ ਕਰਦੇ। ਪਤਾ ਕਿਉਂ? ਕਿਉਂਕਿ ਉੱਥੇ ਸਾਨੂੰ TRP ਨਹੀਂ ਮਿਲਦੀ, ਹਨਾ। ਇੱਦਾਂ ਹੀ ਹੈ ਨਾ ਚੱਕਰ। ਨੰਬਰ 2 ਤੇ ਜੇ ਅਰਦਾਸਾਂ ਕਰਨੀਆਂ ਹੀ ਆ ਨਾ, ਮੈਂ ਇਹ ਨਹੀਂ ਕਹਿੰਦਾ ਵੀ ਉਹਨੂੰ ਬਾਈ ਨੂੰ ਕੁਛ ਹੋ ਜੇ ਜਾਂ ਇੱਦਾਂ ਕੁਛ, ਉਹ ਨਹੀਂ ਗੱਲ ਕਰ ਰਿਹਾ। ਮੈਂ ਜਿਹੜੀ ਗੱਲ ਕਰ ਰਿਹਾ ਨਾ, ਜੇ ਅਰਦਾਸਾਂ ਕਰਨੀਆਂ ਹੀ ਆ ਨਾ ਤੇ ਉਹਨਾਂ ਵਾਸਤੇ ਕਰੋ ਬਾਈ ਜਿਹੜੇ ਰਾਤ ਨੂੰ ਵਿਚਾਰੇ ਭੁੱਖੇ ਸੌਂਦੇ ਆ। ਜੇ ਅਰਦਾਸਾਂ ਕਰਨੀਆਂ ਤੇ ਬਾਈ ਉਹਨਾਂ ਵਾਸਤੇ ਕਰੋ ਜਿਨ੍ਹਾਂ ਦੇ ਸਿਰ ਤੇ ਛੱਤ ਹੈ ਨਹੀਂ। ਇਹਨਾਂ ਵਾਸਤੇ ਕੀ ਅਰਦਾਸਾਂ ਕਰਨੀਆਂ? ਇਹਦੇ ਤੇ ਅੱਜ ਸੱਟ ਲੱਗੀ ਆ, 10 ਦਿਨਾਂ ਨੂੰ ਇਹਨੇ ਆ ਕੇ ਫੇਰ ਉਹੀ ਕੰਜਰਖਾਨਾ ਸ਼ੁਰੂ ਕਰ ਦੇਣਾ, ਠੀਕ ਹੈ ਨਾ। ਜੇ ਅਰਦਾਸਾਂ ਕਰਨੀਆਂ ਨਾ ਤਾਂ ਹੜ੍ਹ ਪੀੜਤਾਂ ਵਾਸਤੇ ਕਰੋ, ਠੀਕ ਹੈ ਨਾ। ਉਹਨਾਂ ਵਾਸਤੇ ਕੋਈ ਨਹੀਂ, ਵਿਚਾਰਿਆਂ ਵਾਸਤੇ ਇਸ ਟਾਈਮ ਜਮਾਂ ਹੀ ਉਹ ਮੁੱਦਾ ਖਤਮ ਹੀ ਕਰਤਾ, ਕਿਉਂਕਿ ਆਹ ਮੁੱਦਾ ਚੱਲ ਪਿਆ, ਇਹ ਮੁੱਦੇ ਬਾਅਦ ਪੂਰੀਆਂ ਡਾਇਰੈਕਸ਼ਨਾਂ ਜੀ ਇਹਨਾਂ ਨੂੰ ਦਿੱਤੀਆਂ ਵੀ ਤੁਸੀਂ ਉਹ ਮੁੱਦੇ ਕੰਨੀ ਜਾਣਾ ਹੀ ਨਹੀਂ, ਤੇ ਹੁਣ ਰਾਜਵੀਰ ਖਵੰਦਾ ਦੇ ਮੁੱਦੇ ਉੱਤੇ ਤੁਸੀਂ ਆ ਜਾਓ। ਇਹੀ ਸਿਰਫ ਲੋਕਾਂ ਨੂੰ ਦਿਖਾਉਣਾ, ਠੀਕ ਹੈ ਨਾ। ਇਹ ਅੱਜ ਕੱਲ੍ਹ ਪੂਰਾ ਸਿਸਟਮ ਚੱਲ ਰਿਹਾ। ਤੁਸੀਂ ਮੈਨੂੰ ਦੱਸਿਓ ਵੀ ਇਹ ਸਹੀ ਆ, ਮੈਂ ਗਲਤ ਬੋਲ ਰਿਹਾ ਜਾਂ ਸਹੀ ਬੋਲ ਰਿਹਾ, ਠੀਕ ਹੈ ਨਾ। ਨੰਬਰ 2 ਤੇ, ਠੀਕ ਹੈ ਨਾ ਬਈ, ਸਾਡੇ ਪੰਜਾਬ ਦੇ ਵਿੱਚ ਜਿੰਨਾ ਵੀ ਆ ਇਸ ਟਾਈਮ ਗੰਦ ਪਿਆ ਟਿਕਟੌਕ ਤੇ, ਇੰਸਟਾਗ੍ਰਾਮ ਤੇ, ਯੂਟਿਊਬ ਤੇ, ਹਨਾ, ਤੇ ਇਹ ਤਾਂ ਬਈ ਇਹ ਜਿੰਨੇ ਵੀ ਸਿੰਗਰ ਆ, ਇਹਨਾਂ ਵਾਸਤੇ ਅਰਦਾਸਾਂ ਕਰਨ ਦਾ ਮੇਨ ਮੁੱਦਾ ਮਕਸਦ ਲੋਕਾਂ ਦਾ ਇਹੀ ਆ, ਜਿਹੜੇ ਕੰਜਰਖਾਨਾ ਕਰਦੇ ਆ ਵੀ ਭਾਈ ਸਾਡੀਆਂ ਤੇ ਰੀਲਾਂ ਘੱਟ ਪੈ ਜਾਣੀਆਂ ਜੇ ਇਹ ਸਿੰਗਰ ਦੀ ਆਵਾਜ਼ ਨੂੰ ਕੁਛ ਹੋ ਗਿਆ ਜਾਂ ਇਹਦੇ ਸੱਟ ਵੱਜ ਗਈ ਜਾਂ ਫੇਟ ਵੱਜ ਗਈ, ਤੇ ਅਸੀਂ ਰੀਲਾਂ ਕਿੱਥੋਂ ਪਾਵਾਂਗੇ ਨਾ, ਅਸੀਂ ਤੇ ਡਾਂਸ ਕਰਨੇ ਆ।
ਅੱਧੇ ਅੱਧੇ ਕੱਪੜੇ ਪਾ ਪਾ ਕੇ ਨੰਗੇਜ ਪੁਣੇ 'ਚ, ਤੇ ਕੰਜਰਾਂ ਨੂੰ ਸਪੋਰਟਾਂ ਤਾਂ ਹੁੰਦੀਆਂ ਬਾਈ। ਇਹ ਕਲਾਕਾਰ ਬਾਈ ਜਿੱਡਾ ਕੋਈ ਮਰਜ਼ੀ ਹੋ ਜੇ, ਇਹ ਹੁੰਦੇ ਸਾਰੇ ਕੰਜਰ ਹੀ ਆ ਬਾਈ। ਕਿਸੇ ਦੀ ਧੀ ਨਾਲ, ਭੈਣ ਨਾਲ ਗਾਣਾ ਕੱਢ ਦਿੰਦੇ ਆ, ਉਹਦੇ 'ਚ ਉਹਦੇ ਹੱਥ ਫੜਦੇ ਆ, ਬਾਹਾਂ ਫੜਦੇ ਆ, ਠੀਕ ਹੈ ਨਾ। ਇੱਥੇ ਹੀ ਹੁਣ ਮੈਂ ਤੁਹਾਨੂੰ ਇੱਕ ਗੱਲ ਦਾ ਮੈਂ ਤੁਹਾਨੂੰ ਸਵਾਲ ਪੁੱਛਦਾ ਵੀ ਇਹ ਬਾਈ ਰਾਜਵੀਰ ਖਰਬੰਦਾ ਦਾ ਐਕਸੀਡੈਂਟ ਹੋਇਆ, ਤੇ ਜੇ ਇਹਦੇ ਨਾਲ ਕੋਈ ਹੋਰ ਬੰਦਾ ਹੁੰਦਾ, ਉਹਦਾ ਵੀ ਐਕਸੀਡੈਂਟ ਹੋਇਆ ਹੁੰਦਾ ਇਹਦੇ ਨਾਲ ਹੀ, ਹੈ ਨਾ, ਤੇ ਕੀ ਤੁਸੀਂ ਉਹ ਬੰਦੇ ਵਾਸਤੇ ਵੀ ਅਰਦਾਸਾਂ ਕਰਦੇ ਵੀ ਬਾਈ ਉਹ ਬੰਦੇ ਵੀ ਨਾ ਕੁਛ ਹੋਵੇ? ਨਾ, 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 ਨਾ। ਉਹਦੇ ਵਾਸਤੇ ਤਾਂ ਕਿਸੇ ਨੇ ਪੁੱਛਣਾ ਵੀ ਨਹੀਂ ਸੀ, ਸਿਰਫ ਇੰਨੇ ਕਹਿਣਾ ਸੀ ਬਈ ਹਾਂ ਇੱਕ ਬੰਦਾ ਹੋਰ ਸੀਗਾ, ਉਹਨੂੰ ਵੀ ਹਸਪੀਟਲ ਦੇ ਵਿੱਚ ਦਾਖਲ ਕਰਾਤਾ ਨਾ। ਮਤਲਬ ਇੱਥੋਂ ਤੱਕ ਯਾਰ ਵੀ ਸਾਡੇ ਪੰਜਾਬ ਦੇ ਵਿੱਚ ਹੜ੍ਹ ਆਏ, ਹਨਾ, ਹੜ੍ਹਾਂ ਦੇ ਵਿੱਚ ਇੰਨਾ ਕੁ ਪਖੰਡ ਫੜਿਆ ਸਿੰਗਰਾਂ ਨੇ। ਮਤਲਬ ਇੱਕ ਤਾਂ ਵਿਚਾਰੇ ਉਹ ਆਲਰੇਡੀ ਬਹੁਤ ਦੁਖੀ ਆ, ਹਨਾ, ਇੱਕ ਉੱਥੇ ਜਾ ਕੇ ਉੱਚੀ ਉੱਚੀ ਆਵਾਜ਼ਾਂ ਮਾਰ ਮਾਰ ਕੇ ਕਹਿੰਦੇ ਆ, "ਉਹ ਦੇਈਂ ਜਰਾ 2 ਕੁ ਲੱਖ, ਉਹ 2 ਕੁ ਲੱਖ ਇਹਨੂੰ ਹੋਰ ਦੇਈਂ।" ਯਾਰ ਜੇ ਉਹ ਵਿਚਾਰੇ ਇੰਨਾ ਟਾਈਮਾਂ ਦੇ ਵਿੱਚ ਕਿਸੇ ਤਕਲੀਫ ਤੋਂ ਲੰਘ ਰਹੇ ਆ, ਹਨਾ, ਉਹਨਾਂ ਉੱਤੇ ਬਹੁਤ ਮਾੜਾ ਟਾਈਮ ਆ, ਤੇ ਯਾਰ ਉਹ ਤਾਂ ਪਹਿਲੇ ਵਿਚਾਰੇ ਬਹੁਤ ਦੁਖੀ ਆ। ਤੁਸੀਂ ਕੀ ਲੋਕਾਂ ਨੂੰ ਸੁਣਾ ਸੁਣਾ ਕੇ ਉੱਚੀ ਉੱਚੀ ਆਵਾਜ਼ਾਂ ਮਾਰ ਮਾਰ ਕੇ ਕਹਿੰਦੇ, "ਉਹ ਦੇਈਂ ਜਰਾ 2 ਲੱਖ", ਹੈਂ? ਤੇ ਫਿਰ ਤੁਸੀਂ ਇਹ ਸਿੰਗਰਾਂ ਨੂੰ, ਇਹ ਕੰਜਰਾਂ ਨੂੰ ਤੁਸੀਂ ਅਰਦਾਸਾਂ ਕਰਦੇ ਹੋ। ਅਰਦਾਸਾਂ ਤੇ ਉਹਨਾਂ ਵਾਸਤੇ ਕਰੋ ਯਾਰ, ਜਿਨ੍ਹਾਂ ਦੇ ਨਾ ਕੋਈ ਡੰਗਰ ਰਿਹਾ, ਨਾ ਘਰ ਰਿਹਾ, ਨਾ ਬਾਰ ਰਿਹਾ, ਨਾ ਜ਼ਮੀਨਾਂ ਰਹੀਆਂ, ਨਾ ਜਾਇਦਾਦਾਂ ਰਹੀਆਂ। ਉਹਨਾਂ ਖਾਤਰ ਕਰੋ ਯਾਰ ਅਰਦਾਸਾਂ ਕਰਨੀਆਂ ਤੇ, ਉਹਨਾਂ ਖਾਤਰ ਤੇ ਅਰਦਾਸਾਂ ਨਹੀਂ ਕਰਨੀਆਂ ਸੀ। ਹੁਣ ਉਹ ਛੱਡ ਗਏ, ਹੁਣ ਉੱਥੇ ਕੋਈ ਨਹੀਂ ਜਾਂਦਾ ਹੁਣ ਹੜ੍ਹਾਂ ਵਾਲਿਆਂ ਕੋਲੇ ਨਾ। ਹੁਣ ਤੇ ਇਸ ਟਾਈਮ ਤੇ ਪੰਜਾਬ ਦਾ ਮੁੱਖ ਮੰਤਰੀ ਵੀ ਰਾਜਵੀਰ ਖਰਬੰਦਾ ਦਾ ਪਤਾ ਲੈਣ ਵਾਸਤੇ ਗਿਆ ਉੱਥੇ, ਤੇ ਹੜ੍ਹਾਂ ਦੇ ਵਿੱਚ ਪਜਾਮਾ ਟੰਗ ਕੇ ਤੇ ਪਾਣੀ ਦੇ ਛਿੱਟੇ ਮਾਰ ਕੇ, ਥੋੜ੍ਹਾ ਜਿਹਾ ਪਾਣੀ ਪੈਰਾਂ ਪੂਰਾਂ ਤੇ ਮਾਰ ਕੇ, ਗਾਰਾ ਜਿਹਾ ਲਾ ਕੇ। ਤੇ ਹਾਂਜੀ, ਮੈਂ ਉੱਥੋਂ ਹੋ ਕੇ ਆਇਆ, ਮੈਂ ਹੜ੍ਹ ਪੀੜਤਾਂ ਕੋਲੋਂ ਹੋ ਕੇ ਆਇਆ, ਮੈਂ ਆਹ ਕਰਕੇ ਆਇਆ, ਮੈਂ ਉਹ ਕਰਕੇ ਆਇਆ। ਪਰ ਕਿਤੇ ਵੀ ਕਿਸੇ ਵੀ ਵੀਡੀਓ ਦੇ ਵਿੱਚ ਤੁਸੀਂ ਚੱਕ ਕੇ ਦੇਖ ਲਓ, ਕੋਈ ਵੀ ਐਮਐਲਏ, ਮੁੱਖ ਮੰਤਰੀ ਜਿਹੜਾ ਵੀ ਆ, ਕੋਈ ਵੀ ਆ, ਕੋਈ ਉੱਥੇ ਦੂਰ ਖੜ੍ਹ ਕੇ ਆ ਗਏ, ਅੰਦਰ ਕੋਈ ਨਹੀਂ ਗਿਆ। ਮੈਂ ਮੰਨਦਾ ਸਾਡੇ ਪੰਜਾਬੀ ਉੱਥੇ ਗਏ, ਜਿਹੜੇ ਸਾਡੇ ਜਿੰਨੇ ਵੀ ਪੰਜਾਬੀ, ਸਾਡਾ ਭਰੱਪਾ ਹੈਗਾ, ਸਾਡੇ ਭਰਾ, ਭੈਣ ਭਰਾ ਸਾਰੇ ਗਏ ਉੱਥੇ। ਪਰ ਰੌਲਾ ਤਾਂ ਇਹ ਆ ਨਾ ਵੀ ਯਾਰ ਉਹ ਮੁੱਦਾ ਖਤਮ ਕਿਉਂ ਕਰਤਾ ਹੁਣ, ਉਹਨੂੰ ਕਿਉਂ ਦੱਬਤਾ? ਕਿਉਂ? ਕਿਉਂਕਿ ਹੁਣ ਆਹ ਰਾਜਵੀਰ ਖਰਬੰਦਾ ਦਾ ਮੁੱਦਾ ਦੁਬਾਰੇ ਚੱਲ ਪਿਆ ਹੈ ਨਾ। ਹੁਣ ਜਿੰਨਾ ਚਿਰ ਇਹ ਠੀਕ ਨਹੀਂ ਨਾ ਹੁੰਦਾ, ਹੁਣ ਇਹ ਸਾਰਿਆਂ ਦੀਆਂ ਅਰਦਾਸਾਂ, ਰਾਜਵੀਰ ਖਰਬੰਦਾ ਠੀਕ ਹੋ ਜੇ, ਠੀਕ ਹੋ ਜੇ। ਮੈਂ ਕਹਿੰਦਾ, ਮੈਂ ਖੁਦ ਕਹਿੰਦਾ ਠੀਕ ਹੋ ਜੇ। ਪਰ ਮੈਂ ਇਹ ਕਹਿੰਦਾ ਵੀ ਜਿਨ੍ਹਾਂ ਲੋਕਾਂ ਦੀਆਂ ਹੁਣ ਟਿਕਟੋਕਾਂ ਤੇ ਜਾਂ ਇੰਸਟਾਗ੍ਰਾਮ ਤੇ ਰੀਲਾਂ ਨਹੀਂ ਨਾ ਪੈਂਦੀਆਂ, ਉਹ ਸਭ ਤੋਂ ਜ਼ਿਆਦਾ ਅਰਦਾਸਾਂ ਕਰਦੇ ਆ ਵੀ ਅਸੀਂ ਤਾਂ ਕੰਜਰਪੁਣਾ ਕਰਨਾ ਸੀ, ਹੈਂ, ਨਵਾਂ ਗਾਣਾ ਕੱਢੂਗਾ ਉਹ, ਨਵਾਂ ਗਾਣਾ ਕੱਢੂਗਾ ਤੇ ਅਸੀਂ ਫਿਰ ਉਹੀ ਕੰਜਰਖਾਨਾ ਕਰਾਂਗੇ। ਠੀਕ ਹੈ ਨਾ? ਮੈਂ ਬਾਈ ਤੁਹਾਨੂੰ ਹੱਥ ਜੋੜ ਕੇ ਬੇਨਤੀ ਕਰਦਾ, ਠੀਕ ਹੈ ਨਾ, ਇਹਨਾਂ ਸਿੰਗਰਾਂ ਨੂੰ, ਕੰਜਰਾਂ ਨੂੰ ਕੰਜਰਾਂ ਤੱਕ ਹੀ ਰਹਿਣ ਦਿਆ ਕਰੋ।
ਇਹ ਟੀਆਰਪੀਆਂ ਲੈਣ ਦੇ ਚੱਕਰਾਂ 'ਚ ਇਹਨਾਂ ਸਿੰਗਰਾਂ ਨੂੰ ਤੁਸੀਂ ਰੱਬ ਨਾ ਬਣਾਇਆ ਕਰੋ। ਇਹ ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਇਹਨੂੰ ਗੁਰੂਆਂ ਪੀਰਾਂ ਦੀ ਧਰਤੀ ਰਹਿਣ ਦਿਓ। ਮੈਂ ਤੁਹਾਨੂੰ ਦੱਸਾਂ ਵੀ ਜਿਹੜੇ ਹਿਸਾਬ ਨਾਲ ਅਸੀਂ ਚੱਲੇ ਆ ਨਾ, ਮੈਨੂੰ ਤੇ ਇੱਕ ਦਿਨ ਮੈਨੂੰ ਤੇ ਇਹ ਲੱਗਦਾ ਵੀ ਕਿਤੇ ਅਸੀਂ ਇਹਨਾਂ ਲੋਕਾਂ ਦੀ ਪੂਜਾ ਹੀ ਨਾ ਕਰਨ ਲੱਗ ਜਾਈਏ, ਇਹਨਾਂ ਦੇ ਪੈਰੀਂ ਨਾ ਫੜਨ ਲੱਗ ਜਾਈਏ ਵੀ ਲੈ ਫਲਾਨਾ ਸਿੰਗਰ ਤੇ ਦੋ ਗਾਣੇ ਗਾ ਕੇ ਉੱਥੋਂ ਦੇ ਮੁੰਡੇ ਮਿਲ ਜਾਂਦੇ ਆ, ਦੋ ਗਾਣੇ ਗਾ ਕੇ ਉੱਥੋਂ ਤੇ ਮੁੰਡਿਆਂ ਦੇ ਵਿਆਹ ਹੋ ਜਾਂਦੇ ਆ, ਫਲਾਨਾ ਹੋ ਜਾਂਦਾ, ਧਮਕਾ ਹੋ ਜਾਂਦਾ। ਯਾਰ ਅਕਲ ਨੂੰ ਹੱਥ ਮਾਰੋ, ਅਕਲ ਦੇ ਅੰਨ੍ਹਿਓ। ਇਹ ਚਲੋ ਉਹਦੇ ਨਾਲ ਤੇ ਵਿਚਾਰੇ ਨਾਲ ਹਾਦਸਾ ਹੋ ਗਿਆ, ਪਰ ਇਹ ਸਰਕਾਰਾਂ ਨੂੰ ਤੇ ਮੁੱਦਾ ਮਿਲ ਗਿਆ। ਹੁਣ ਸਰਕਾਰਾਂ ਨੂੰ ਤਾਂ ਮੁੱਦਾ ਮਿਲ ਗਿਆ ਵੀ ਉਧਰ ਜਿਹੜੇ ਕਿਤੇ ਪੈਸੇ ਪੂਸੇ ਦਿੱਤੇ ਆ ਮੋਦੀ ਨੇ, ਵੀ ਉਹ ਪੈਸੇ ਕਿਸੇ ਨਾ ਕਿਸੇ ਤਰੀਕੇ ਨਾਲ ਹੜੱਪੀਏ, ਲੋਕਾਂ ਕੋਲੇ ਪਹੁੰਚਣ ਨਾ ਪੈਸੇ। ਵੀ ਹੁਣ ਜੇ ਉਹ ਇਹ ਮੁੱਦਾ ਉਧਰ ਨੂੰ ਹੋ ਗਿਆ ਤਾਂ ਫਿਰ ਸਾਨੂੰ ਹਿਸਾਬ ਕਿਤਾਬ ਦੇਣਾ ਪਊ, ਸਾਰਾ ਪੈਸਾ ਟਕਾ ਕਿੱਥੇ ਗਿਆ, ਕਿੱਥੇ ਨਹੀਂ ਗਿਆ, ਹਨਾ। ਤਾਂ ਕਰਕੇ ਹੁਣ ਸਾਰੇ ਇੱਥੇ ਐ ਲਾਈਨਾਂ ਲਾਈ ਆਉਂਦੇ ਆ। ਸਿੰਗਰ ਵੀ ਜਿਹੜੇ ਆਪਦੀ ਮਾਂ ਦਾ ਪਤਾ ਨਹੀਂ ਲੈਣ ਜਾਂਦੇ, ਆਪਦੇ ਭਰਾ ਦਾ ਪਤਾ ਨਹੀਂ ਲੈਣ ਜਾਂਦੇ, ਚਾਚੇ ਦਾ ਮੁੰਡੇ ਦਾ ਪਤਾ ਨਹੀਂ ਲੈਣ ਜਾਂਦੇ, ਨਾ ਕਿਸੇ ਰਿਸ਼ਤੇਦਾਰ ਦਾ ਪਤਾ ਲੈਣ ਜਾਂਦੇ, ਪਰ ਰਾਜਵੀਰ ਖਰਬੰਦਾ ਦਾ ਪਤਾ ਜ਼ਰੂਰ ਲੈਣ ਆਉਂਦੇ ਆ। ਪਤਾ ਕਿਉਂ? ਕਿਉਂਕਿ ਟੀਆਰਪੀ ਮਿਲਦੀ ਆ ਉੱਥੋਂ। ਜਿਹੜੇ ਸਿੰਗਰ ਖਤਮ ਹੋ ਚੁੱਕੇ ਆ ਨਾ, ਉਹ ਆਪਣੇ ਆਪ ਨੂੰ ਇੱਥੇ ਆ ਕੇ ਲੋਕਾਂ ਅੱਗੇ ਪੇਸ਼ ਕਰਦੇ ਆ ਵੀ ਲੈ ਮੈਂ ਵੀ ਆ ਗਿਆ, ਮੈਨੂੰ ਤੇ ਤੁਸੀਂ ਭੁੱਲ ਹੀ ਗਏ ਸੀ, ਵੀ ਮੈਂ ਵੀ ਆ ਗਿਆ ਭਾਈ, ਹਨਾ। ਇਹ ਯਾਰ ਸਾਰਾ ਜਿਹੜਾ ਮੁੱਦਾ ਨਾ, ਇਹ ਰਾਜਵੀਰ ਖਰਬੰਦਾ ਦੇ ਚਲੋ ਸੱਟ ਵੱਜੀ, ਠੀਕ ਆ, ਅਰਦਾਸਾਂ ਕਰੋ ਜੀ। ਲੈ ਦੱਸ, ਅਰਦਾਸਾਂ ਕਰਨੀਆਂ ਤੇ ਸਾਰੇ ਪੰਜਾਬ ਵਾਸਤੇ ਕਰੋ, ਸਰਬੱਤ ਦੇ ਭਲੇ ਵਾਸਤੇ ਕਰੋ ਮੇਰੇ ਵੀਰੋ। ਸਮਝਦੇ ਨਾ ਗੱਲ? ਇਹ ਕੰਜਰਾਂ ਦਾ ਪੰਜਾਬ ਇਹਨਾਂ ਨੇ ਬਣਾਤਾ, ਇਹ ਕੰਜਰਾਂ ਦਾ ਪੰਜਾਬ ਹੈ ਹੀ ਨਹੀਂ ਆ। ਇਹ ਤੇ ਸਾਡੇ ਯੋਧਿਆਂ ਦੀ ਧਰਤੀ ਆ, ਸਾਡੇ ਪੀਰਾਂ ਦੀ ਧਰਤੀ ਆ। ਇਹਨੂੰ ਸਲਾਮ ਕਰੋ ਹਮੇਸ਼ਾ, ਸਲੂਟ ਮਾਰੋ ਇਹਨੂੰ। ਇਹ 2-2 ਰੁਪਈਏ ਦੇ ਸਿੰਗਰਾਂ ਪਿੱਛੇ ਰੱਬ ਕੋਲੋਂ ਅਰਦਾਸਾਂ ਨਾ ਮੰਗਿਆ ਕਰੋ, ਉਹਨੇ ਤੇ ਠੀਕ ਹੋ ਕੇ 10 ਦਿਨਾਂ ਨੂੰ ਘਰੇ ਆ ਹੀ ਜਾਣਾ। ਅਰਦਾਸ ਮੰਗਣੀ ਤੇ ਕਿਸੇ ਚੰਗੇ ਕੰਮ ਵਾਸਤੇ ਮੰਗੋ ਯਾਰ, ਵੀ ਸਾਡਾ ਦੇਸ਼ ਤਰੱਕੀ ਕਰੇ, ਸਾਡਾ ਪੰਜਾਬ ਤਰੱਕੀ ਕਰੇ, ਸਾਡੇ ਕਿਸਾਨ ਤਰੱਕੀ ਕਰਨ, ਠੀਕ ਆ। ਅਸੀਂ ਹਮੇਸ਼ਾ ਇੱਕ ਮੁੱਠੀ ਬਣ ਕੇ ਸਾਰਾ ਪੰਜਾਬ ਖੜੇ ਰਹੀਏ, ਸਮਝ ਗਏ ਨਾ ਗੱਲ? ਪਰ ਜੇ ਯਾਰ ਤੁਹਾਨੂੰ ਮੇਰੀਆਂ ਗੱਲਾਂ ਭੈੜੀਆਂ ਲੱਗੀਆਂ, ਮਾੜੀਆਂ ਲੱਗੀਆਂ ਨਾ, ਤੇ ਸੌਰੀ ਯਾਰ, ਕਿਉਂਕਿ ਸੱਚ ਮੈਨੂੰ ਲੱਗਦੀ ਕਿਤੇ ਨਾ ਕਿਤੇ ਕੌੜਾ ਲੱਗਦਾ ਹੀ ਆ। ਸਪੈਸ਼ਲੀ ਉਹਨਾਂ ਨੂੰ ਤੇ ਜ਼ਿਆਦਾ ਹੀ ਕੌੜਾ ਲੱਗੇਗਾ ਜਿਹੜੇ ਕੁੱਤ ਕਰਦੇ ਆ ਟਿਕਟੌਕ ਤੇ, ਇੰਸਟਾਗ੍ਰਾਮ ਤੇ, ਹਨਾ। ਤੇ thank you ਤੁਹਾਡਾ ਸਾਰਿਆਂ ਦਾ।